ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ। ਹੋਰ ਕੀ ਹਾਲ ਚਾਲ ਹੈ ਮਿੱਤਰੋ? ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਸਭ ਦੇ ਜਾਨਵਰ ਪੰਛੀ ਬਈ ਤੰਦਰੁਸਤ ਰਹਿਣ ਤੇ ਬਿਮਾਰੀਆਂ ਤੋਂ ਬਚੇ ਰਹਿਣ। ਸੋ ਆਪਾਂ ਬਈ ਅੱਗੇ ਤੁਹਾਨੂੰ ਪਤਾ ਹੁਣ ਮੀਂਹ ਆ ਹਨਾ, ਤੇ ਸਲਾਬਾ ਜਿਹਾ ਮੌਸਮ ਰਹੂਗਾ ਤੇ ਖੁੱਡਿਆਂ 'ਚ ਬਾਈ ਗੁੰਮਸ ਬਹੁਤ ਬਣਦੀ ਹੈ। ਤੇ ਆਪਾਂ ਇੱਕ ਪੱਖੀ ਤੇ ਇੱਕ ਆਪਾਂ ਐਗਜੈਸਟ ਫੈਨ ਲਿਆ ਬਾਈ, ਤੇ ਦੋਵੇਂ ਵਧੀਆ ਨੇ। ਇੱਕ ਪਲਾਸਟਿਕ ਵਾਲੇ 'ਚ ਸੀ, ਇੱਕ ਲੋਹੇ 'ਚ ਸੀ ਬਾਈ। ਜਿਹੜਾ ਲੋਹੇ ਵਾਲਾ ਆਪਾਂ ਉਹ ਲਿਆ, ਕਿਉਂ ਉਹ ਥੋੜ੍ਹੀ ਜਿਹੀ ਉਹਦੀ ਮਤਲਬ ਹਵਾ ਕੱਢਣ ਦਾ ਹੈ ਨਾ ਥੋੜ੍ਹਾ ਜਿਹਾ ਤੇਜ਼ ਚੱਲਦਾ ਸੀ ਉਹ, ਅਤੇ ਜਿਹੜਾ ਪਲਾਸਟਿਕ ਵਾਲੇ ਆ ਉਹ ਥੋੜ੍ਹੇ ਸਲੋਅ ਚੱਲਦੇ ਨੇ, ਠੀਕ ਆ, ਮਤਲਬ ਉਹ ਥੋੜ੍ਹਾ ਥੋੜ੍ਹਾ ਕੱਢਦੇ ਆ। ਅਤੇ ਦੂਜਾ ਅੱਗੇ ਤੁਹਾਨੂੰ ਦਿਖਾਵਾਂਗੇ ਜਦੋਂ ਲਾਇਆ ਉਹ ਵੀ ਦਿਖਾਉਂਦੇ ਆ ਹੈ ਨਾ। ਅਤੇ ਚਲੋ ਇਹਨੂੰ ਲੈ ਕੇ ਚੱਲਦੇ ਆਪਾਂ ਘਰੇ। ਅਤੇ ਇੱਕ 'ਚ ਐਗਜੈਸਟ ਕਰਦਾ ਕਿਉਂਕਿ ਐਗਜੈਸਟ ਇਹ ਤਿੰਨੇ ਜਿਹੜੇ ਖੁੱਡੇ ਨੇ ਆਪਣੇ ਤਿੰਨੇ ਅਟੈਚ ਨੇ ਇੱਕ ਦੂਜੇ ਨਾਲ, ਜਾਲੀਆਂ ਦੇ ਵਿੱਚ ਦੀ ਸਾਰੀਆਂ ਨੂੰ ਖਿੱਚੀ ਜਾਊਗਾ। ਅਤੇ ਜਿਹੜੇ ਦੂਜੇ ਛੋ ਛੋਟੇ ਸੀਗੇ ਹੈ ਨਾ ਪਲਾਸਟਿਕ ਵਾਲੇ ਬਈ ਐਗਜੈਸਟ, ਅਤੇ ਉਹਦੇ ਨਾਲੋਂ ਇਹਦੀ ਵੱਧ ਹੈ, ਮਤਲਬ ਵੱਧ ਕਵਰਿੰਗ ਕਰਦਾ, ਵੱਧ ਖਿੱਚਦਾ, ਤਾਂ ਕਰਕੇ ਇਹ ਲਿਆ ਕੇ ਲਿਆਇਆ। ਰੇਟ ਇੱਕੋ ਹੀ ਨੇ ਦੋਵਾਂ ਦੇ, ਠੀਕ ਹੈ। ਪੂਰੇ ਟੋਪ ਦਾ ਜਗਾੜਮੈਂਟ ਹੈ, ਠੀਕ ਹੈ। ਇਹ ਲਾਵਾਂਗੇ ਤੇ ਲਾ ਕੇ ਤੁਹਾਨੂੰ ਦਿਖਾਵਾਂਗੇ ਸੈਟਿੰਗ ਸਾਰੀ। ਹਾਂਜੀ ਲੈ ਮਿੱਤਰੋ, ਇੱਕ ਤਾਂ ਆਹ ਲਿਆਂਦੀ ਆ ਬਈ ਆਪਾਂ ਪੱਖੀ ਹਨਾ, ਇੱਕ ਤਾਂ ਜੋ ਆਹ ਲਾਉਣੇ ਆਪਾਂ ਵਿਚਾਲਰੇ ਖੁੱਡੇ, ਠੀਕ ਹੈ। ਵਿਚਾਲਰੇ ਜੇ ਲਾਵਾਂਗੇ ਸਾਈਡ ਵਾਲੇ ਚੋਂ ਐਡਜਸਟ ਲਾਵਾਂਗੇ, ਕਿਉਂਕਿ ਉਹਦੇ ਨਾਲ ਨਾ ਬਈ ਤਿੰਨ ਖੁੱਡੇ ਜੁੜੇ ਹੋਏ ਨੇ, ਠੀਕ ਆ। ਆਹ ਸਾਈਡ ਵਾਲੇ ਨਾਲ ਇਹਦੇ ਵਿੱਚ ਦੀ ਵੀ ਜਾਲੀ ਆ, ਉਹ ਪਰਾਂ ਵਾਲੇ ਵਿੱਚ ਦੀ ਵੀ ਜਾਲੀ ਆ, ਠੀਕ ਆ। ਸੋ ਇਹਦੇ ਕਰਕੇ ਤੇ ਉਹ ਲਾਵਾਂਗੇ ਆਪਾਂ ਪਰਾਂ ਵਾਲੇ 'ਚ, ਤੇ ਇਹਨੂੰ ਆਪਾਂ ਐਂ ਕਰਕੇ ਉੱਤੋਂ ਲਾਵਾਂਗੇ। ਇਹ ਇਹਦੇ ਤੇ ਖੜ ਜੂਗੀ ਹਾਂ ਆਰਾਮ ਨਾਲ, ਸੈੱਟ ਓਕੇ ਹੋ ਜੂ ਨਾ ਕੰਮ, ਕਿਉਂਕਿ ਥੱਲੋਂ ਲਾਵਾਂਗੇ kabooter ਬਹਿਣਗੇ ਉੱਤੇ ਯਾਰ, ਫੇਰ ਕਰਨਗੇ ਇਹ ਔਖਾ। ਖੜ ਜਾ ਹੁਣ ਮੈਨੂੰ ਪਹਿਲਾਂ ਉਹ ਬਣਾ ਲੈਣ ਦੇ। ਲੈ ਮਿੱਤਰੋ, ਇੱਕ ਤਾਂ ਦਿੱਤੀ ਲਾ, ਆ ਚੱਲੀ ਜਾਂਦੀ ਆ ਮਿੱਤਰੋ ਸਹੀ, ਠੀਕ ਆ। ਕਿਉਂਕਿ ਇਹ ਪੱਖੀ ਇਹੋ ਜਿਹੇ ਹਿਸਾਬ ਨਾਲ ਆ ਬਾਈ, ਹਲਦੀ ਵੀ ਨਹੀਂ ਆ ਦੇਖ, ਠੀਕ ਆ। ਇੱਧਰੋਂ ਵੀ ਸੈੱਟ ਆ, ਊਂ ਤਾਂ ਆਪਦੇ ਹਿਸਾਬ ਨਾਲ ਤਾਂ ਪੂਰੀ ਤਗੜਾ ਜੁਗਾੜ ਲਾਇਆ। ਬਾਕੀ ਹੋਰ ਲਾ ਦਾਂਗੇ ਮਾੜਾ ਮੋਟਾ ਤਾਰ ਤੂਰ ਜੇ ਹੋਰ ਦੀ ਲੋੜ ਹੋਈ, ਪਹਿਲੀ ਗੱਲ ਤਾਂ ਲੋੜ ਹੀ ਨਹੀਂ, ਕਿਉਂਕਿ ਇਹਨਾਂ 'ਚ ਕੋਈ ਹਿੱਲ ਜੁੱਲ ਹੀ ਨਹੀਂ ਹੈਗੀ, ਜਮਾਂ ਸਹੀ ਚੱਲੀ ਜਾਂਦੀ ਆ। ਤੇ ਆਪਾਂ ਨੂੰ ਤਾਂ ਲੱਗਦਾ ਓਕੇ ਦੀ ਰਿਪੋਰਟ ਆ, ਬਾਕੀ ਦੱਸਿਓ ਤੁਸੀਂ। ਹਾਂ ਕਿਉਂਕਿ ਹੁਣ ਇਹਦੇ ਵਿੱਚ ਦੀ ਬਾਈ ਆਹ ਜਾਲੀ ਹੈ, ਇਹ ਚੱਕ ਦਾਂਗੇ, ਠੀਕ ਆ, ਪਰਦਾ ਚੱਕ ਦਾਂਗੇ ਪਰਾਂ ਪਾਸੇ, ਉਧਰ ਐਗਜਸਟ ਲਾ ਦਿੰਨੇ ਆ। ਤਿੰਨੇ ਖੁੱਡਿਆਂ ਦੀ ਸਾਰੀ ਪੜਾਸ ਪੜੂਸ ਜੀ ਇਹ ਬਾਹਰ ਖਿੱਚੀ ਜਾਊਗਾ, ਠੀਕ ਆ, ਓਕੇ ਦੀ ਰਿਪੋਰਟ ਹੋ ਜੂ। ਮੁੜਕਾ ਤਾਂ ਆਇਆ ਸੀ ਵੀ ਹਜੇ ਲਾਈ ਨਹੀਂ ਸੀ ਪੱਖੀ, ਹੁਣ ਲਾਈ ਆ, ਠੀਕ ਆ, ਇਹਦਾ ਹੋ ਗਿਆ ਕੰਮ ਓਕੇ। ਚਲੋ ਹੁਣ ਚੱਲਦੇ ਆਪਾਂ ਐਗਜਸਟ ਤੇ। ਐਗਜਸਟ ਦਾ ਥੋੜ੍ਹਾ ਜਿਹਾ ਜੁਗਾੜ ਲਾਉਣਾ ਪਿਆ ਸਾਨੂੰ, ਕਿਉਂਕਿ ਉਹ ਐਗਜਸਟ ਬਈ ਅੰਦਰ ਦੀ ਲੱਗੂਗਾ, ਤਾਂ ਕਰਕੇ ਨਾ ਉਹਦੇ ਪਿਛਲੇ ਪਾਸੇ ਇੱਕ ਪੁਰਾਣੀ ਇਹਦੇ ਨਾਲ ਦੀ ਪੱਖੀ ਦੀ ਜਾਲੀ ਲਿਆਂਦੀ ਹੈ, ਉਹ ਲਾਈ ਆ ਉਹਦੇ ਮਗਰ, ਉਦੋਂ ਬਾਅਦ ਉਹਦੇ ਰੰਗ ਕਰ ਦਾਂਗੇ। ਹੁਣ ਉਹਨੂੰ ਲਾਉਣੇ ਆ, ਆਜੋ। ਤੇ ਲੈ ਮਿੱਤਰੋ ਐਗਜਸਟ ਇਹਦੇ ਕਸਣ ਲੱਗੇ ਆ, ਠੀਕ ਆ। ਐਗਜਸਟ ਵਾਲਾ ਜੁਗਾੜ ਦੇਖਿਓ ਵੀ ਕਿਵੇਂ ਆ। ਉਧਰ ਉਹ ਲੈ ਰਹੇ ਆ ਨਜ਼ਾਰੇ, ਕਿਉਂਕਿ ਹਵਾ ਚੱਲ ਰਹੀ ਆ ਫੁੱਲ ਉਹਨਾਂ ਕੋਲੇ, ਠੀਕ ਆ। ਤੇ ਆ ਲਿਆ ਕੇ ਬਾਈ ਕਵਾ ਸਾਡੇ ਕੋਲੇ ਪਈ ਸੀ ਇੱਕ ਪੁਰਾਣਾ ਜੁਗਾੜ, ਉਹ ਲਾਤਾ ਵੀ kabooter ਨਾ ਵਿੱਚ ਵੱਜੇ, ਠੀਕ ਆ। ਕਿਉਂਕਿ ਜਿਹੜਾ ਬਾਈ ਚਿੱਟੇ ਰੰਗ ਵਾਲੇ ਐਗਜਸਟ ਆਉਂਦੇ ਆਪਣੇ ਪਲਾਸਟਿਕ ਵਾਲੇ, ਠੀਕ ਆ, ਚੀਜ਼ ਤਾਂ ਉਹ ਵੀ ਬਹੁਤ ਘੈਂਟ ਆ, ਪਰ ਬਾਈ ਉਹਦਾ ਇੰਨਾ ਹੈ ਵੀ ਇਹਦੇ ਬਰੋਬਰ ਨਹੀਂ ਚੱਲਦੇ ਉਹ, ਮਤਲਬ ਉਹ ਥੋੜ੍ਹੇ ਸਲੋਅ ਚੱਲਦੇ ਨੇ ਤੇ ਫਿਰ ਉਹ ਸਵਾਦ ਜਿਹੀ ਵਾਲੀ ਗੱਲ ਨਹੀਂ ਆਉਂਦੀ, ਠੀਕ ਆ। ਪੈਸਾ ਵੀ ਬੰਦਾ ਲਾਵੇ ਤੇ ਸਵਾਦ ਵੀ ਨਾ ਆਵੇ ਫਿਰ, ਹਨਾ, ਕੀ ਫਾਇਦਾ। ਬਸ ਆਹ ਦਿੱਤਾ ਆਪਾਂ ਕਸ, ਇਹ ਤੋਂ ਬਾਅਦ ਸਿੱਧੀਆਂ ਤਾਰਾਂ ਲਾਉਣੀਆਂ ਇਹਦੀਆਂ, ਤੇ ਤਾਰ ਆਪਾਂ ਨੂੰ ਸਿੱਧੀ ਲਾਉਣੀ ਪਊਗੀ ਬਾਈ, ਕਿਉਂਕਿ ਜੁਗਾੜ ਪਹਿਲਾਂ ਵੀ ਬਹੁਤ ਕੀਤਾ ਹੋਇਆ, ਕਿਉਂਕਿ ਗੁੱਡ ਨਾਈਟ ਵਾਲਾ ਕੀਤਾ ਹੋਇਆ ਹਨਾ, ਦੂਜਾ ਲਾਈਟਾਂ ਵਾਲਾ ਅੱਡਾ, ਸੋ ਇਹਦੇ ਕਰਕੇ ਆਪਾਂ ਨੂੰ ਇਹਦੀ ਤਾਰ ਅੱਡ ਲਾਉਣੀ ਪਊਗੀ। ਤੇ ਆਹ ਜਾਲੀ ਜੂਲੀ ਚਾਹੇ ਬੇਸ਼ੱਕ ਫਿਰ ਲਾਹ ਵੀ ਦਈਏ, ਕਿਉਂਕਿ ਮੱਛਰ ਮੁੱਛਰ ਦਾ ਉਹਨਾਂ ਕੁ ਪੀਸ ਜਿਹਾ ਆਪਾਂ ਇਹ ਲਾ ਦਾਂਗੇ, ਠੀਕ ਹੈ। ਤੇ ਆਹ ਦੇਖੋ, ਆਹ ਵੀ ਜਮਾਂ ਜੁਗਾੜ ਸਹੀ ਕਸਿਆ ਜਾ ਰਿਹਾ। ਇਹਨੂੰ ਦਿੰਦੇ ਆਪਾਂ ਹੁਣ ਕਸ ਪੂਰਾ, ਤੇ ਇੱਕ ਥਾਂ ਤੋਂ ਬੰਨ੍ਹ ਦਾਂਗੇ ਉੱਤੋਂ ਇਹਨੂੰ ਤਾਰ ਨਾਲ, ਵੀ ਜ਼ਿਆਦਾ ਇਹ ਬਬਲਿੰਗ ਜੀ ਨਾ ਮਾਰੇ, ਠੀਕ ਹੈ। ਪੇਚਕਸ ਬਾਈ ਲੱਭਿਆ ਨਹੀਂ, ਇਹ ਕਰਕੇ ਫਿਰ ਸੰਦ ਹੀ ਚੱਲੇ। ਲੈ ਮਿੱਤਰੋ, ਆਹ ਦਿੱਤਾ ਲਾ ਐਗਜਸਟ, ਠੀਕ ਹੈ। ਅੰਦਰੋਂ ਹੁਣ ਇਹਦਾ ਤਾਰ ਦੀ ਸੈਟਿੰਗ ਕਰਦੇ ਆ।
ਤਾਰ ਦਾ ਕੀ ਹਿਸਾਬ ਕਿਤਾਬ ਕਰਨਾ। ਤੇ ਗਿੱਟੀਆਂ ਛਿੱਟੀਆਂ ਆਪਾਂ ਲਿਆਂਦੀਆਂ ਲਾਉਣ ਵਾਸਤੇ। ਲੈ ਮਿੱਤਰੋ, ਤੇ ਐਗਜ਼ੈਸਟ ਵੀ ਦਿੱਤਾ ਆਪਾਂ ਚਲਾ ਬਾਈ। ਆਹ ਕਰਤਾ ਇਹਦਾ ਇਧਰ ਸਿਸਟਮ, ਇਹ ਸਾਰਾ ਸਿਸਟਮ ਉਹੀ ਹੈ। ਨਾਲ ਹੀ ਇਹਦੇ ਬਾਈ ਉਹ ਹੈ ਆਪਣਾ ਕੀ ਕਹਿੰਦੇ ਨੇ, ਗੁੱਡ ਨਾਈਟਾਂ ਲੱਗੀਆਂ ਹੋਈਆਂ ਨੇ, ਨਾਲ ਹੀ ਐਗਜ਼ੈਸਟ ਚੱਲਣਗੇ ਤੇ ਉਧਰ ਪੱਖੀ ਚੱਲੂਗੀ, ਫੈਨ ਚੱਲੂਗਾ, ਠੀਕ ਹੈ। ਤੇ ਹੁਣ ਹੌਲੀ ਹੌਲੀ ਨਾ ਅੰਦਰ ਬਾਈ ਠੰਡਕ ਹੋ ਰਹੀ ਹੈ, ਠੀਕ ਹੈ, ਕਿਉਂਕਿ ਉਧਰੋਂ ਹਵਾ ਵੀ ਖਿੱਚਦਾ ਇਹ, ਹਾਂ ਇੱਧਰੋਂ ਵੀ ਖਿੱਚਦਾ ਤੇ ਉਹ ਖੁੱਡੇ ਦੀ ਵੀ ਖਿੱਚਦਾ। ਤੇ ਪੂਰੀ ਓਕੇ ਦੀ ਰਿਪੋਰਟ ਹੈ। ਤੇ ਆਜੋ ਬਾਹਰ ਕਰ ਨਿਕਲ ਕੇ ਕੱਢ ਕੇ ਦਿਖਾਉਣਾ ਤੁਹਾਨੂੰ। ਆਹ ਸਾਰਾ ਸਿਸਟਮ ਸੀ ਤਾਰ ਸ਼ਾਰ ਦਾ। ਤੇ ਚਲੋ ਬਾਹਰ ਆਹ ਚੱਲੀ ਜਾਂਦਾ ਤੇ ਆਹ ਦੇ ਰਿਹਾ ਹਵਾ ਬਾਹਰ, ਬਾਹਰ ਹੀ ਹਵਾ ਦੇ ਰਿਹਾ। ਆਹ ਲਾਤਾ ਬਈ ਆਪਾਂ ਜਗਾੜ, ਠੀਕ ਆ। ਤੇ ਕਿਵੇਂ ਲੱਗਿਆ ਭਰਾਵਾਂ ਨੂੰ ਦੱਸਿਓ ਜ਼ਰੂਰ। ਤਾਂ ਤੁਹਾਨੂੰ ਇੱਧਰ ਚੱਲ ਰਹੀ ਆ ਤੇ ਠੀਕ ਆ। ਹੂੰ ਇਹ ਕੀ ਚੱਕਰ ਆ ਓਏ? ਅੱਛਾ, ਵਿੱਚ ਦੀ ਥੋੜਾ ਜਿਹਾ ਬਈ ਬਲੈਕਨੈਸ ਜੇ ਚ ਵਗ ਗਿਆ ਸੀਗਾ ਬਰਾਈਟਨੈਸ ਕਰਕੇ, ਤੇ ਥੋੜੀ ਜਿਹੀ ਵੀਡੀਓ ਮੈਨੂੰ ਲੱਗਦਾ ਉਹੀ ਜੀ। ਆਹ ਗੋਲੇ ਤੇ ਆ ਜਾਓ, ਹੁਣ ਤੁਹਾਨੂੰ ਮੈਂ ਕਰਾਉਣਾ ਬਈ ਆਪਣੇ ਗੋਲਿਆਂ ਦਾ ਦਰਸ਼ਨ, ਠੀਕ ਆ, ਵੀ ਆਪਣੇ ਕੋਲੇ ਗੋਲੇ ਕਿੰਨੇ ਨੇ, ਠੀਕ ਆ। ਸਾਰੇ ਗੋਲਿਆਂ ਦਾ ਤੁਹਾਨੂੰ ਕਰਾਉਣਾ ਦਰਸ਼ਨ ਅੱਜ। ਆਹਾ ਹਾ ਹਾ, ਇਹ ਆਹ ਲਾਤਾ ਐਗਜ਼ੈਸਟ। ਲੈ ਮਿੱਤਰੋ, ਆਹ ਨੇ ਆਪਣੇ ਗੋਲੇ, ਠੀਕ ਆ। ਇਹਨਾਂ 'ਚ ਇੱਕ ਆ ਬਾਈ ਦਾ, ਬਾਈ ਪਰਮਿੰਦਰ ਟਾਹਲੀਆਂ ਵਾਲੇ ਦਾ, ਚਿੱਟੀਆਂ ਅੱਖਾਂ ਦਾ, ਠੀਕ ਆ। ਆ ਵੀ ਆਪਣਾ ਕਾਲਾ ਗੋਲਾ, ਠੀਕ ਆ। ਤੇ ਇੱਕ ਉਹ ਬੈਠਿਆ, ਠੀਕ ਆ। ਆਹ ਬਾਈ ਪਰਮਿੰਦਰ ਟਾਹਲੀਆਂ ਵਾਲੇ ਦਾ ਪਾਸ, ਠੀਕ ਆ। ਆਹ ਨੇ ਆਪਣੇ ਗੋਲੇ ਸਾਰੇ, ਠੀਕ ਆ। ਚੀਨੇ ਬੱਚੇ ਸਾਰੇ ਇਹ ਗੋਲਿਆਂ ਦੇ ਆ ਬਾਈ। ਉਹ ਬੈਠਾ ਵੱਡਾ ਗੋਲਾ, ਠੀਕ ਆ। ਦੇਖ ਟਿਕਦੇ ਨਹੀਂ, ਉਹ ਕਬੂਤਰੀ ਕਰਕੇ ਭੱਜਦਾ ਬਾਈ, ਠੀਕ ਆ। ਆਹ ਹੈ ਆਪਣੀ ਆ ਬਾਈ ਖਿੜਕੀਆਂ ਵਾਲੇ ਬਾਜੀ ਜਿੱਤੀ ਹੋਈ ਆ ਨੀਲੀ, ਇਹ ਬਾਈ ਤੋਂ ਆਈ ਸੀ ਆਪਣੇ ਤੋਂ, ਗੋਪੀ ਬਾਈ ਤੋਂ, ਠੀਕ ਆ। ਆਹ ਬੱਚੇ ਨੇ, ਆ ਵੀ ਬੱਚਾ ਹੁਣ ਕਢਾਇਆ ਸੀ, ਆ ਵੀ ਹੁਣ ਕਢਾਇਆ, ਆ ਵੀ, ਤੇ ਆਹ ਗੋਲੀ, ਠੀਕ ਆ, ਵੱਡਾ ਗੋਲਾ ਆ ਬੈਠੇ ਆ ਸਾਰੇ। ਆ ਪੁੱਤ ਚੱਲ ਆ ਜਾਂਦਾ ਆਪਣਾ ਇੱਕ ਬੱਚਾ, ਠੀਕ ਆ। ਉਹ ਗੋਲਾ ਵੱਡਾ ਬਾਈ ਦਾ, ਪਰਮਿੰਦਰ ਵਾਲਾ, ਠੀਕ ਆ। ਆਹ ਨੇ ਆਪਣੇ ਬਾਈ ਗੋਲੇ, ਠੀਕ ਆ। ਇਦੋਂ ਬਾਅਦ ਹੌਲੀ ਹੌਲੀ ਸਾਰੇ ਜਿੰਨੇ ਬਲੱਡ ਆਪਣੇ ਕੋਲੇ ਜਿਹੜੇ ਜਿੱਤੇ ਸੀ ਐਤਕੀ ਬਾਈ, ਤੇ ਉਹਨਾਂ ਦਾ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਆ ਵਾਹਿਗੁਰੂ ਦੀ ਕਿਰਪਾ ਨਾਲ ਲਾ ਤੇ ਬਈ ਸੁਖੀ ਰਹਿਣਗੇ ਵਿਚਾਰੇ। ਆ ਬੈਠਾ ਆਪਣਾ ਕਾਲਾ ਗੋਲਾ। ਇਹ ਨੇ ਆਪਣੀਆਂ ਜਾਨਾਂ। ਇਹ ਆ ਬਾਈ ਦੂਸਰਾਂ ਵਾਲੇ, ਪਰ ਇਹ ਆਪਾਂ ਬੱਚਿਆਂ 'ਚ ਪਾਏ ਹੋਏ ਨੇ ਬਾਈ। ਆਹ ਉੜਦਾ, ਠੀਕ ਆ। ਪਰ ਉਹੀ ਗੱਲ ਆ, ਤੇ ਦੂਸਰਾਂ ਵੇਲੇ ਟਾਈਮ ਤੇ ਆ ਕੇ ਪਤੰਦਰ ਇਹ ਝਾੜੇ ਪੈ ਗਏ। ਆਹ ਇੱਕ ਬੱਚਾ ਆਪਣੇ ਕੋਲੇ ਆਹ ਬੈਠਾ ਵਿਚਾਲੇ, ਇੱਕ ਆਹ ਬੈਠਾ, ਆਹ ਬੈਠਾ ਇਹਦੇ ਨਾਲ ਵਾਲਾ। ਇਹ ਦੋ ਸਹੀ ਨੇ, ਇਹ ਦੋਵਾਂ ਨੂੰ ਦੇਖਾਂਗੇ, ਛੱਡਾਂਗੇ, ਠੀਕ ਆ। ਤੇ ਆ ਬਾਈ ਵਾਲਾ ਦੇਖ ਵਾਰੀ ਵਾਰੀ ਚਿੰਬੜਦਾ, ਕਿਉਂਕਿ ਕਦੇ ਬਾਹਰ ਇਹ ਘੱਟ ਹੀ ਕੱਢਦਾ ਬਾਈ, ਠੀਕ ਆ ਮਿੱਤਰੋ। ਇਹ ਸੀ ਅੱਜ ਦੀ ਵੀਡੀਓ, ਜੇ ਵਧੀਆ ਲੱਗੀ ਤਾਂ ਭਰਾ ਬਣ ਕੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਵਧੀਆ ਕਮੈਂਟ ਕਰਿਆ ਕਰੋ। ਤੇ ਇਦੋਂ ਬਾਅਦ ਹੁਣ ਸਾਰੇ ਜਿੰਨਾ ਬਲੱਡ ਆਪਣੇ ਕੋਲੇ, ਕਿਹੜਾ ਕਿਹੜਾ ਬਲੱਡ ਆ, ਸਾਰਿਆਂ ਦੀਆਂ ਵੀਡੀਓ ਤੁਹਾਡੇ ਭਰਾਵਾਂ ਨਾਲ ਸ਼ੇਅਰ ਕਰਾਂਗੇ। ਬਸ ਦੱਬ ਕੇ ਵੀਡੀਓ ਦੀ ਗਰਦ ਉਠਾ ਦਿਆ ਕਰੋ। ਲਵ you ਆ ਸਾਰੇ ਭਰਾਵਾਂ ਨੂੰ, ਤੇ ਬਹੁਤ ਕੁਝ ਦੱਸਾਂਗੇ ਬਾਈ ਦੂਸਰਾ ਵਾਲੀ ਗੇਮ ਦਾ ਵੀ, ਨਾਲੇ ਆਲੂ ਬੁਖਾਰਿਆਂ ਦਾ ਵੀ, ਠੀਕ ਆ। ਕਿਉਂ ਦੂਸਰਾ ਆਪਾਂ ਆਪ ਛੱਡੇ ਤੁਹਾਡੇ ਭਰਾਵਾਂ ਨਾਲ ਸਾਰੀਆਂ ਗੇਮ ਸਾਰੀ ਤੁਹਾਡੇ ਨਾਲ ਸ਼ੇਅਰ ਪਹਿਲਾਂ ਕੀਤੀ ਸੀ, ਵਾਹਿਗੁਰੂ ਦੀ ਕਿਰਪਾ ਪਹਿਲਾਂ ਦਿੱਤੇ ਆ, ਠੀਕ ਆ। ਤੇ ਆ ਕੇ ਵਾਹਿਗੁਰੂ ਆਪੇ ਜਿੱਤ ਦੇਊਗਾ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਲਵ you ਸਾਰੇ ਭਰਾਵਾਂ ਨੂੰ।